ਮਨ ਵਿਸਾਸ ਪਾਇਓ, ਗਹਿਰ ਗਉ ਹਜ਼ਰਤ ਦਿਓ। ਗਰਲ ਨਾਸ ਤਨ ਨਠਿਓ, ਅਮਿਓ ਅੰਤਰਗਤ ਪੀਓ। ਰਿੱਧ ਵਿਗਾਸ ਜਾਗਿਓ, ਅਲਖ ਕਲ ਧਰੀ ਜੁਗੰਤਰ। ਸਤਿਗੁਰ ਸਹਿਜ ਸਮਾਧ ਰਵਿਓ ਸਮਾਨ ਨਿਰੰਤਰ। ਉਦਾਰੋ ਚਿਤ ਦਰਦ ਹਰਣ, ਭਿਖੰ ਤਹਿ ਕਲ ਮਲ ਤ੍ਰਸਨ। ਸਦ ਰੰਗ ਸਹਿਜ ਕਲ ਉਚਰੈ, ਜਸ ਜੰਪੋ ਲਹਿਣੇ ਰਸਨ। ਸਦ ਰੰਗ ਸਹਿਜ ਕਲ ਉਚਰੈ, ਜਸ ਜੰਪੋ ਲਹਿਣੇ ਰਸਨ। ਕਲਯੁਗ ਕੇ ਅਵਤਾਰ ਨਾਮ ਕੇ ਬੋਹਿਥ ਜ਼ਾਹਿਰ ਹਜ਼ੂਰ ਹਾਜ਼ਰਾ ਹਜ਼ੂਰ ਜਾਗਤ ਜੋਤ ਤਖਤ ਚੌਰ ਦੇ ਮਾਲਕ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀਓ, ਆਪ ਜੀ ਕੋ ਡੰਡੌਤ ਬੰਦਨ ਅਨੇਕ ਬਾਰ। ਗੁਰੂ ਪਾਤਸ਼ਾਹ ਜੀ ਕੇ ਗ੍ਰਹਿ ਸਰੂਪ ਗੁਰੂ ਪਿਆਰੀ ਸਾਧ ਸੰਗਤ ਜੀਓ, ਫਤਿਹ ਪ੍ਰਵਾਨ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਪਾਵਨ ਪਵਿੱਤਰ ਧਰਤੀ ਜਿੱਥੇ ਧੰਨ ਧੰਨ ਬਾਬਾ ਹਨੂਮਾਨ ਸਿੰਘ ਜੀ ਸਹਿਤ ਅਨੇਕਾਂ ਸਿੰਘਾਂ ਸ਼ਹੀਦਾਂ ਨੇ ਸ਼ਹਾਦਤਾਂ ਪ੍ਰਾਪਤ ਕੀਤੀਆਂ, ਇਸ ਅਸਥਾਨ ਤੇ ਸਾਹਿਬ ਸੱਚੇ ਪਾਤਸ਼ਾਹ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਕੁੱਲ ਲੁਕਾਈ ਨੂੰ ਪ੍ਰਕਾਸ਼ਮਾਨ ਹੁੰਦਿਆਂ ਤਕਰੀਬਨ ਢਾਈ ਵਜੇ ਦੇ ਕਰੀਬ ਦਰਸ਼ਨ ਦਿੰਦੇ ਨੇ। ਪ੍ਰਕਾਸ਼ਮਾਨ ਹੁੰਦਿਆਂ ਸਾਹਿਬ ਕੁੱਲ ਲੁਕਾਈ ਹਿੱਤ ਜੋ ਤਾਕੀਦ, ਹੁਕਮ, ਫਰਮਾਨ ਮੁੱਖ ਵਾਕ ਦੇ ਰੂਪ ਵਿੱਚ ਬਖਸ਼ਦੇ ਨੇ, ਉਹ ਅੱਜ ਦਾ ਮੁੱਖ ਵਾਕ ਸਾਹਿਬ ਸੱਚੇ ਪਾਤਸ਼ਾਹ ਸ੍ਰੀ ਗੁਰੂ ਨਾਨਕ ਪਾਤਸ਼ਾਹ ਜੀ ਦੀ ਪੰਜਵੇਂ ਸਰੂਪ ਸਾਹਿਬ ਸ੍ਰੀ ਗੁਰੂ ਅਰਜਨ ਪਾਤਸ਼ਾਹ ਜੀ ਨੇ ਸੋਰਠ ਰਾਗ ਦੇ ਵਿੱਚ ਆਪਣੇ ਮੁਖਾਰਬਿੰਦ ਤੋਂ ਉਚਾਰਿਆ ਹੈ ਅਤੇ ਸਾਹਿਬ ਸੱਚੇ ਪਾਤਸ਼ਾਹ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਅੰਗ ਛੇ ਸੌ ਸਤਾਈ ਔਰ ਛੇ ਸੌ ਅਠਾਈ ਦੇ ਉੱਤੇ ਸੁਭਾਇਮਾਨ ਹੈ। ਸਾਹਿਬ ਸ਼ੁਰੂਆਤ ਕਰਦੇ ਨੇ, ਮਹਾਰਾਜ ਕਹਿੰਦੇ ਨੇ ਪਰਮੇਸ਼ਰ ਦਿੱਤਾ ਬੰਨਾ। ਮਹਾਰਾਜ ਕਹਿੰਦੇ ਸਾਹਿਬ ਨੇ ਨਾ ਇੱਕ ਬੰਨਾ, ਇੱਕ ਬੰਨ, ਇੱਕ ਡੱਕਾ ਮਾਰ ਦਿੱਤਾ, ਰੋਕ ਲਗਾ ਦਿੱਤੀ। ਮਹਾਰਾਜ ਨੇ ਇੱਕ ਰੋਕ ਬਖਸ਼ੀ ਹੈ। ਉਹ ਰੋਕ ਕਿਹੜੀ ਹੈ? ਮਹਾਰਾਜ ਨੇ ਵਿਕਾਰਾਂ ਤੋਂ ਰੋਕ ਲਗਾ ਦਿੱਤੀ।
ਇੱਕ ਜੀਵ ਦੀ, ਇੱਕ ਜਗਿਆਸੂ ਦੀ ਅਵਸਥਾ ਪਾਤਸ਼ਾਹ ਬਿਆਨ ਕਰਦੇ ਨੇ। ਮਹਾਰਾਜ ਕਹਿੰਦੇ ਕਿ ਉਸ ਜਗਿਆਸੂ ਦੇ ਨੇੜੇ ਹੁਣ ਵਿਕਾਰ ਨਹੀਂ ਆਉਣਗੇ। ਮਹਾਰਾਜ ਨੇ ਉਹਨਾਂ ਤੋਂ ਰੋਕ ਲਗਾ ਦਿੱਤੀ, ਉਹਨਾਂ ਤੋਂ ਡੱਕਾ ਮਾਰ ਦਿੱਤਾ, ਬੰਨ ਲਾਤਾ। ਜਿਵੇਂ ਬੰਨ ਲਾ ਕੇ ਪਾਣੀ ਰੋਕਿਆ ਜਾਂਦਾ ਨਾ ਤੇ ਹੜ੍ਹਾਂ ਦੀ ਮਾਰ ਨਹੀਂ ਪੈਂਦੀ, ਫਿਰ ਇਸੇ ਤਰੀਕੇ ਵਿਕਾਰਾਂ ਨੂੰ ਬੰਨਾ ਬੰਨ ਮਾਰਤਾ ਤੇ ਉਹ ਹੁਣ ਖੁਆਰੀਆਂ ਦਾ ਹੜ੍ਹ ਇਸ ਜੀਵ ਦੇ ਵਿੱਚ ਨਹੀਂ ਲਿਆਉਣਗੇ। ਤੇ ਉਸ ਦਾ ਅਸਰ ਕੀ ਪਿਆ, ਮਹਾਰਾਜ ਅਗਲੀ ਤੁਕ ਵਿੱਚ ਬਿਆਨ ਕਰਦੇ ਨੇ, ਦੁੱਖ ਰੋਗ ਕਾ ਡੇਰਾ ਭੰਨਾ। ਦੇਖੋ, ਆਪਾਂ ਵਿਚਲਿਤ ਹਾਂ, ਆਪਾਂ ਸਾਰੇ ਲੋਕ ਪਰੇਸ਼ਾਨ ਆ ਦੁੱਖਾਂ ਤੋਂ ਔਰ ਰੋਗਾਂ ਤੋਂ। ਮੇਰੇ ਸਮੇਤ ਪਚਾਨਵੇਂ ਪਰਸੈਂਟ ਤੋਂ ਵੱਧ ਇੱਥੇ ਆਪਾਂ ਆਪਣੇ ਦੁੱਖਾਂ ਔਰ ਰੋਗਾਂ ਤੋਂ ਡਰਦੇ ਹੋਏ ਜਾਂ ਉਸ ਤੋਂ ਨਿਜਾਤ ਪਾਉਣ ਵਾਸਤੇ ਆਉਂਦੇ ਹਾਂ। ਇਹੋ ਹੀ ਸਾਡੀਆਂ ਅਰਦਾਸਾਂ ਹੁੰਦੀਆਂ। ਲੇਕਿਨ ਮਹਾਰਾਜ ਕਹਿੰਦੇ ਨੇ ਜਦੋਂ ਇਹ ਪਰਮੇਸ਼ਰ ਨੇ ਬੰਨ ਮਾਰਤਾ ਨਾ, ਤਾਂ ਜਿਹੜੇ ਦੁੱਖਾਂ ਤੇ ਰੋਗਾਂ ਨੇ ਸਾਡੇ ਅੰਦਰ ਘਰ ਕੀਤਾ ਪਿਆ ਸੀ, ਡੇਰਾ ਲਾਇਆ ਪਿਆ ਸੀ, ਜੰਮੇ ਪਏ ਸਨ, ਉਹਨਾਂ ਦਾ ਡੇਰਾ ਚੁਕਾਤਾ ਸਾਡੇ ਅੰਦਰੋਂ। ਦੁੱਖ ਔਰ ਰੋਗ ਸਮਾਪਤ ਹੋ ਗਏ, ਵਿਸਰ ਗਏ, ਖਤਮ ਹੋ ਗਏ ਇਸ ਮਨ ਤੋਂ ਔਰ ਤਨ ਤੋਂ, ਦੋਨੋਂ ਪਾਸਿਓਂ। ਆਨੰਦ ਕਰੈ ਨਰ ਨਾਰੀ। ਉਸ ਤੋਂ ਬਾਅਦ ਮਹਾਰਾਜ ਕੀ ਕਹਿੰਦੇ ਨੇ? ਮਹਾਰਾਜ ਨੇ ਲਫ਼ਜ਼ ਵਰਤਿਆ ਆਨੰਦ। ਇੱਥੇ ਆਪਾਂ ਇਸ ਸ਼ਬਦ ਨੂੰ ਆਨੰਦ ਨਹੀਂ ਪੜ੍ਹਨਾ, ਮਹਾਰਾਜ ਨੇ ਉੱਪਰ ਟਿੱਪੀ ਨਹੀਂ ਲਗਾਈ। ਜਿੱਥੇ ਮਹਾਰਾਜ ਨੇ ਟਿੱਪੀ ਲਗਾਈ ਹੈ ਉੱਥੇ ਜੀ ਸਦਕੇ ਆਪਾਂ ਪੜ੍ਹੀਏ, ਲੇਕਿਨ ਮਹਾਰਾਜ ਨੇ ਜਿਸ ਤਰੀਕੇ ਦੀ ਬਾਣੀ ਅੰਕਿਤ ਕੀਤੀ ਹੈ ਨਾ, ਉਸ ਤੋਂ ਆਪਾਂ ਪਰੋਖੇ ਨਾ ਹੋਈਏ। ਇੱਥੇ ਆਪਾਂ ਆਨੰਦ ਨਹੀਂ ਆਨੰਦ ਹੀ ਪੜਾਂਗੇ। ਮਹਾਰਾਜ ਕਹਿੰਦੇ ਨੇ ਆਨੰਦ ਕਰੈ ਨਰ ਨਾਰੀ। ਹੁਣ ਆਨੰਦ ਔਰ ਆਨੰਦ ਦੇ ਵਿੱਚ ਆਪਾਂ ਇੱਥੇ ਫਰਕ ਵੀ ਸਮਝਾਂਗੇ। ਆਨੰਦ ਹੁੰਦਾ ਬੰਦਾ ਆਪਣੇ ਮਸਤੀ ਦੇ ਵਿੱਚ ਜਦੋਂ ਆ ਜਾਂਦਾ ਹੈ, ਬੰਦੇ ਨੂੰ ਸੁੱਖ ਪ੍ਰਤੀਤ ਹੁੰਦੇ ਨੇ, ਬੰਦਾ ਮਜ਼ਾ ਕਰਦਾ ਹੈ, ਏਦਾਂ ਕਹਿ ਲਓ। ਲੇਕਿਨ ਇੱਥੇ ਪਾਤਸ਼ਾਹ ਨੇ ਜਿਹੜਾ ਆਨੰਦ ਸ਼ਬਦ ਵਰਤਿਆ ਹੈ ਨਾ, ਇਹ ਅਨਹਦ ਧੁਨ ਦੇ ਨਾਲ ਸੁਮੇਲ ਕਰਦਾ ਹੈ। ਜਦੋਂ ਜਗਿਆਸੂ ਦੇ ਅੰਦਰੋਂ ਮਹਾਰਾਜ ਨੇ ਵਿਕਾਰਾਂ ਦਾ ਡੇਰਾ ਮੁਕਾ ਦਿੱਤਾ, ਉਸ ਤੋਂ ਆਪਾਂ ਅਰਥ ਇਹ ਅੱਗੇ ਲੈ ਸਕਦੇ ਹਾਂ ਕਿ ਉਸ ਦੇ ਉੱਤੇ ਮਨ ਦੇ ਉੱਤੇ ਅਸਾਰੂ ਅਸਰ ਪਏ, ਜਿਨ੍ਹਾਂ ਕਾਰਨ ਦੁੱਖਾਂ ਦਾ ਔਰ ਰੋਗਾਂ ਦਾ ਡੇਰਾ ਚੱਕਿਆ ਗਿਆ। ਔਰ ਉਸ ਤੋਂ ਉਪਰੰਤ ਦੀ ਜਿਹੜੀ ਅਵਸਥਾ ਹੈ ਜੀ, ਉਹ ਹੈ ਅਨਹਦ ਧੁਨ ਦੀ।
ਸੋ ਪਾਤਸ਼ਾਹ ਉਹ ਹੀ ਬਿਆਨ ਕਰਦੇ ਨੇ। ਹੁਣ ਉਹ ਜੋ ਧੁਨੀ ਹੈ, ਜਿੰਨੀਆਂ ਵੀ ਧੁਨੀਆਂ ਨੇ ਇਸ ਸੰਸਾਰ ਦੇ ਵਿੱਚ, ਦੋ ਚੀਜ਼ਾਂ ਦੀ ਚੋਟ ਦੇ ਨਾਲ ਧੁਨੀਆਂ ਪੈਦਾ ਹੁੰਦੀਆਂ ਨੇ। ਲੇਕਿਨ ਜਿਹੜੀ ਅਨਹਦ, ਹੱਦ ਇੱਥੇ ਅਰਥ ਹੁੰਦਾ ਚੋਟ, ਬਿਨਾਂ ਚੋਟ ਤੋਂ ਜਿਹੜੀ ਧੁਨੀ ਪੈਦਾ ਹੁੰਦੀ ਹੈ ਉਸ ਨੂੰ ਅਨਹਦ ਧੁਨ ਕਹਿੰਦੇ ਨੇ। ਔਰ ਮਹਾਰਾਜ ਕਹਿੰਦੇ ਨੇ ਉਹ ਉਪਜਣੀ ਜਦੋਂ ਸ਼ੁਰੂ ਹੁੰਦੀ ਹੈ, ਉਸ ਦੀ ਉਪਜਤਾਈ ਦੇ ਨਾਲ ਜੋ ਅੰਦਰ ਖੇੜਾ ਤੇ ਵਿਗਾਸ ਬਣਦਾ ਹੈ, ਮਹਾਰਾਜ ਕਹਿੰਦੇ ਆ ਉਹ ਅਵਸਥਾ ਵਿਵਸਥਾ ਇਸ ਜੀਵ ਔਰ ਜਿਗਿਆਸੂ ਦੀ ਬਣ ਗਈ। ਅੱਗੇ ਮਹਾਰਾਜ ਕਹਿੰਦੇ ਨੇ ਹਰ ਹਰ ਪ੍ਰਭ ਕਿਰਪਾ ਧਾਰੀ, ਇਹ ਪਰਮੇਸ਼ਰ ਅਕਾਲ ਪੁਰਖ ਦੀ ਕਿਰਪਾ ਅਧੀਨ ਜੀਵ ਆ ਗਿਆ। ਇਹ ਸਾਰਾ ਕੁਝ ਵਰਤਾਰਾ ਜਦੋਂ ਵਰਤਿਆ ਨਾ, ਇਹ ਉਸ ਦੀ ਕਿਰਪਾ ਸਦਕਾ ਹੀ ਵਰਤਿਆ। ਹੁਣ ਮਹਾਰਾਜ ਅੱਗੇ ਕੀ ਕਹਿੰਦੇ ਨੇ, ਸੰਤ ਹੋ ਸੁਖ ਹੋਆ ਸਭ ਥਾਈ। ਦੁੱਖਾਂ ਦਾ ਡੇਰਾ ਖਤਮ ਹੋਇਆ, ਪਿੱਛੇ ਆਪਾਂ ਨੇ ਵਿਚਾਰਿਆ। ਮਹਾਰਾਜ ਕਹਿੰਦੇ ਹੁਣ ਸੁੱਖਾਂ ਦਾ ਪ੍ਰਗਾਸ ਹੋ ਗਿਆ। ਸੰਤੋ ਸੁਖ ਹੋਆ ਸਭ ਥਾਈ, ਸਾਰੇ ਪਾਸੇ ਜਿੱਥੇ ਵੀ ਜਾਂਦਾ ਹੈ ਨਾ ਜੀਵ ਸੁੱਖੇ ਸੁੱਖ ਨਜ਼ਰ ਆਉਂਦੇ ਨੇ, ਉਹਨੂੰ ਕੋਈ ਦੁਖੀ ਕਰ ਹੀ ਨਹੀਂ ਸਕਦਾ। ਭਾਵ ਦੁੱਖਾਂ ਤੋਂ ਹੁਣ ਉਹ ਜੀਵ ਭਾਰੂ ਹੋ ਗਿਆ, ਉਸ ਦੀ ਮਨ ਦੀ ਜੋ ਅਵਸਥਾ ਹੈ ਉਹ ਦੁੱਖਾਂ ਤੋਂ ਉੱਪਰ ਉੱਠ ਗਈ ਹੈ। ਦੁੱਖ ਉਹਨੂੰ ਡਰਾਉਂਦੇ ਨਹੀਂ, ਉਹ ਘਬਰਾਉਂਦਾ ਨਹੀਂ, ਨਾ ਹੀ ਉਹ ਦੁੱਖ ਉਹਨੂੰ ਪੋ ਸਕਦੇ, ਉਹਨੂੰ ਛੋਹ ਹੀ ਨਹੀਂ ਸਕਦੇ ਦੁੱਖ। ਸੋ ਹੁਣ ਸੁੱਖ ਹੀ ਸੁੱਖ ਹੈ। ਦੁੱਖਾਂ ਨੂੰ ਮਹਿਸੂਸ ਕਰਨ ਦੀ ਜੋ ਪ੍ਰਵਿਰਤੀ ਸੀ ਉਸ ਦਾ ਘਾਣ ਹੋਇਆ, ਉਸ ਦੀ ਸਮਾਪਤੀ ਹੋਈ ਔਰ ਹਮੇਸ਼ਾ ਸੁੱਖ ਪ੍ਰਤੀਤ ਹੋਏ। ਸੁੱਖ ਭਾਵ ਪਰਮੇਸ਼ਰ ਦੇ ਭਾਣੇ ਵਿੱਚ ਆ ਗਿਆ। ਉਹਨੂੰ ਉਸ ਪਰਮੇਸ਼ਰ ਦਾ ਭਾਣਾ ਮਿੱਠਾ ਲੱਗਦਾ। ਜਿਹੜੇ ਹੁਣ ਦੁੱਖ ਸਾਨੂੰ ਸਤਾਉਂਦੇ ਸੀ ਨਾ, ਉਹ ਦੁੱਖ ਨਹੀਂ ਲੱਗਦੇ, ਉਹ ਪਰਮੇਸ਼ਰ ਦਾ ਭਾਣਾ ਲੱਗਦੇ, ਉਹ ਮਿੱਠਾ ਕਰਕੇ ਛਕਦਾ। ਜੇ ਤਵੀਆਂ ਤੇ ਵੀ ਬੈਠੇ ਨੇ ਪਾਤਸ਼ਾਹ ਤਾਂ ਆਨੰਦ ਵਿੱਚ ਨੇ, ਸੁਖੀ ਨੇ। ਸੱਚ ਜਾਣਿਓ ਦੁੱਖ ਨਹੀਂ ਹੈ ਉਹਨਾਂ ਨੂੰ, ਉਹ ਆਨੰਦ ਵਿੱਚ ਵਿਚਰ ਰਹੇ ਨੇ। ਉੱਥੇ ਵੀ ਸੀਸ ਲਹਿ ਰਿਹਾ ਧੜ ਤੋਂ, ਆਨੰਦ ਬਣਿਆ ਹੋਇਆ, ਆਰੇ ਨਾਲ ਚੀਰੇ ਹੋਏ ਜਾ ਰਹੇ ਨੇ। ਜਪਜੀ ਸਾਹਿਬ ਚੱਲ ਰਿਹਾ, ਆਨੰਦ ਦੇ ਵਿੱਚ ਨੇ। ਅੱਗ ਨਾਲ ਸਾੜੇ ਜਾ ਰਹੇ ਨੇ, ਕੀਮਾ ਕੀਮਾ ਕੀਤੇ ਜਾ ਰਹੇ ਨੇ, ਦੁੱਖ ਨਹੀਂ ਹੈ, ਸੁੱਖ ਪ੍ਰਤੀਤ ਹੋ ਰਿਹਾ ਹੈ। ਗੁਰੂ ਦੇ ਹੋਰ ਨੇੜੇ ਹੋਰ ਨੇੜੇ ਗਲਵੱਕੜੀ ਉਹਨਾਂ ਦਾ, ਉਹਦਾ ਗੁਰੂ ਦਾ ਪਿਆਰ, ਪਰਮੇਸ਼ਰ ਦਾ ਗਲਵੱਕੜਾ ਉਹਨਾਂ ਨੂੰ ਮਹਿਸੂਸ ਹੋ ਰਿਹਾ ਹੈ। ਇਹ ਆਨੰਦ ਦੀ ਅਵਸਥਾ ਹੈ।
ਸੋ ਸੁਖ ਹੋਆ ਸਭ ਥਾਈਂ, ਸਾਰੀਆਂ ਜਗ੍ਹਾਵਾਂ ਤੇ ਸੁੱਖ ਮਹਿਸੂਸ ਹੋ ਰਿਹਾ ਹੈ, ਭਾਵੇਂ ਸ਼ਹਾਦਤਾਂ ਦੇ ਕੰਢੇ ਤੇ ਬੈਠੇ ਨੇ, ਸ਼ਹਾਦਤਾਂ ਦੀਆਂ ਸੇਜਾਂ ਦੇ ਉੱਤੇ ਬੈਠੇ ਨੇ, ਲੇਕਿਨ ਫੇਰ ਵੀ ਸੁੱਖ ਮਹਿਸੂਸ ਹੋ ਰਿਹਾ ਹੈ, ਦੁੱਖ ਨਹੀਂ। ਇਹ ਪਰਮੇਸ਼ਰ ਦੀ ਕਿਰਪਾ ਹੈ। ਹਰ ਹਰ ਪ੍ਰਭ ਕਿਰਪਾ ਧਾਰੀ, ਇਹ ਉਸ ਕਿਰਪਾ ਦੇ ਸਦਕੇ ਹੀ ਇਹ ਅਵਸਥਾ ਵਿਵਸਥਾ ਜੀਵ ਦੀ ਬਣੀ। ਪਰਮੇਸ਼ਰ ਆਪ ਸਹਾਈ ਹੁੰਦਾ ਹੈ ਉੱਥੇ। ਉਹ ਪਰਮੇਸ਼ਰ ਦਾ ਜੋ ਗਲਵੱਕੜਾ ਹੈ ਨਾ, ਉਹਦੀ ਜਿਹੜੀ ਗੋਦੀ ਹੈ, ਉਸ ਤੋਂ ਵੱਧ ਸੁੱਖ ਰਸ ਮਿੱਠਾ ਕੁਛ ਲੱਗਦਾ ਹੀ ਨਹੀਂ। ਮਹਾਰਾਜ ਅੱਗੇ ਕੀ ਬਿਆਨ ਕਰਦੇ ਨੇ? ਮਹਾਰਾਜ ਕਹਿੰਦੇ ਪਾਰ ਬ੍ਰਹਮ ਪੂਰਨ ਪਰਮੇਸ਼ਰ ਰਵ ਰਹਿਆ ਸਭਨੀ ਜਾਈ। ਆਪਾਂ ਵੀ ਜਾਣਦੇ ਹਾਂ ਘਟ ਘਟ ਮੈਂ ਹਰ ਜੀ ਵਸੇ, ਗੋਡ is ਓਮਨੀ ਪ੍ਰੈਜ਼ੈਂਟ, ਹਰ ਜਗ੍ਹਾ ਪਰਮੇਸ਼ਰ ਹੈ। ਲੇਕਿਨ ਸਾਨੂੰ ਪ੍ਰਤੀਤ ਨਹੀਂ ਹੁੰਦਾ। ਅਸੀਂ ਇਸ ਨੂੰ ਜਾਣ ਜਾਣਿਆ, ਆਪਾਂ ਸੱਚ ਕਰਕੇ ਵੀ ਚਲੋ ਮੰਨ ਲਿਆ, ਲੇਕਿਨ ਸਾਡੇ ਅੰਦਰ ਪ੍ਰਤੀਤ ਨਹੀਂ ਉਸ ਚੀਜ਼ ਦੀ ਬਣੀ। ਜਦੋਂ ਅਸੀਂ ਕਿਸੇ ਦੇ ਨਾਲ ਸਾਡਾ ਵੈਰ ਵਿਰੋਧ ਹੁੰਦਾ, ਸਾਨੂੰ ਦੁਸ਼ਮਣ ਨਜ਼ਰ ਆਉਂਦਾ, ਉਹਦੇ ਵਿੱਚ ਰੱਬ ਨਹੀਂ ਨਜ਼ਰ ਆਉਂਦਾ। ਜਦੋਂ ਸਾਡੀ ਕਿਸੇ ਨਾਲ ਤਲਖੀ ਹੁੰਦੀ ਹੈ, ਨੂੰਹ ਸੱਸ ਦਾ ਝਗੜਾ ਹੁੰਦਾ, ਇੱਕ ਦੂਜੇ ਨੂੰ ਦੁਸ਼ਮਣ ਕਰਕੇ ਜਾਣਦੇ ਆ, ਰੱਬ ਨਹੀਂ ਨਜ਼ਰ ਆਉਂਦਾ। ਜੇ ਰੱਬ ਨਜ਼ਰ ਆਉਂਦਾ ਹੁੰਦਾ ਤਾਂ ਇਹ ਪੁਆੜੇ ਹੀ ਨਾ ਪੈਂਦੇ। ਸਾਹਿਬ ਸੱਚੇ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਔਰੰਗਜ਼ੇਬ ਨੂੰ ਜੇ ਦੁਸ਼ਮਣ ਕਰਕੇ ਜਾਣਦੇ ਤਾਂ ਉਹਦੇ ਪੁੱਤਰ ਨੂੰ ਗੁਰਗੱਦੀ ਨਾ ਬਖਸ਼ਦੇ। ਜੇ ਉਹਨੂੰ ਦੁਸ਼ਮਣ ਕਰਕੇ ਜਾਣਦੇ ਤਾਂ ਜ਼ਫਰਨਾਮੇ ਦੀ ਜਿਹੜੀਆਂ ਪਹਿਲੀਆਂ ਸਤਰਾਂ ਨੇ ਉਹਦੇ ਵਿੱਚ ਉਹਦੀ ਤਾਰੀਫ ਨਾ ਕਰਦੇ। ਤੂੰ ਨਮਾਜ਼ੀ ਹੈ, ਹੱਕ ਹਲਾਲੀ ਹੈ, ਖਿਰਾਜ਼ੀ ਹੈ, ਉਹਦੀਆਂ ਤਾਰੀਫਾਂ ਕੀਤੀਆਂ। ਵੈਰ ਕਿਸ ਚੀਜ਼ ਨਾਲ ਹੈ? ਵੈਰ ਉਸ ਦੇ ਵਿੱਚ ਜੋ ਦੁਸ਼ਟਤਾ ਹੈ, ਜੋ ਭੈੜ ਹੈ, ਜੋ ਬੁਰਾਈ ਹੈ, ਉਹ ਬੁਰਾਈ ਦੇ ਨਾਲ ਵੈਰ ਹੈ, ਜੀਵ ਦੇ ਨਾਲ ਵੈਰ ਨਹੀਂ। ਸ਼ਾਇਦ ਇਸੇ ਚੀਜ਼ ਨੂੰ ਜਦੋਂ ਔਰੰਗਜ਼ੇਬ ਸਮਝਿਆ ਤਾਂ ਜੀ ਨਹੀਂ ਪਾਇਆ। ਭਾਈ ਸਾਹਿਬ ਭਾਈ ਕਨ੍ਹਈਆ ਜੀ ਗੁਰੂ ਸਾਹਿਬਾਂ ਪਾਸ ਸਿੰਘਾਂ ਨੇ ਸ਼ਿਕਾਇਤ ਕੀਤੀ ਕਿ ਮਹਾਰਾਜ ਅਸੀਂ ਦੁਸ਼ਮਣਾਂ ਨੂੰ ਮਾਰਦੇ ਹਾਂ, ਇਹ ਉਹਨਾਂ ਨੂੰ ਪਾਣੀ ਪਿਲਾ ਪਿਲਾ ਖੜਾ ਕਰੀ ਜਾਂਦਾ ਸਾਡੇ ਖਿਲਾਫ, ਇਹ ਤਾਂ ਦੁਸ਼ਮਣਾਂ ਦੀ ਸੇਵਾ ਕਰੀ ਜਾਂਦਾ ਹੈ। ਮਹਾਰਾਜ ਨੇ ਭਾਈ ਸਾਹਿਬ ਨੂੰ ਬੁਲਾ ਲਿਆ, ਕਹਿੰਦੇ ਭਾਈ ਸਾਹਿਬ ਕੀ ਕਹਾਣੀ ਹੈ? ਕਹਿੰਦੇ ਨਾ ਮਹਾਰਾਜ ਮੈਂ ਤਾਂ ਨਹੀਂ ਦੁਸ਼ਮਣ ਨੂੰ ਪਿਲਾਇਆ। ਦੇਖੋ ਸੋਚਣ ਦੀ ਗੱਲ, ਪਾਰ ਬ੍ਰਹਮ ਪੂਰਨ ਪਰਮੇਸ਼ਰ ਰਵ ਰਹਿਆ ਸਭਨੀ ਜਾਈ, ਹਰ ਇੱਕ ਦੇ ਵਿੱਚ ਰੱਬ ਨਜ਼ਰ ਆਉਂਦਾ, ਹਰ ਇੱਕ ਰੱਬ ਨਜ਼ਰ ਆਉਂਦਾ। ਇਸ ਤੁਕ ਦੀ ਆਪਾਂ ਵਿਚਾਰ ਕਰ ਰਹੇ ਹਾਂ। ਨਾ ਮਹਾਰਾਜ ਮੈਂ ਨਹੀਂ ਕਿਸੇ ਦੁਸ਼ਮਣ ਨੂੰ ਪਿਲਾਇਆ। ਕਹਿੰਦੇ ਭਾਈ ਕਨ੍ਹਈਆ ਜੀ ਆ ਜਾਮਨ ਖੜੇ ਨੇ, ਇਹਨਾਂ ਨੇ ਖੁਦ ਕਿਹਾ। ਕਹਿੰਦੇ ਹਾਂਜੀ ਅਸੀਂ ਖੁਦ ਦੇਖਿਆ ਪਿਲਾਉਂਦਾ ਜੀ, ਹੁਣ ਝੂਠ ਬੋਲ ਰਿਹਾ। ਪਹਿਲਾਂ ਤਾਂ ਇਹ ਦੁਸ਼ਮਣਾਂ ਨੂੰ ਪਾਣੀ ਪਿਲਾਇਆ ਇਹਨੇ, ਪਹਿਲਾ ਗੁਨਾਹ, ਦੂਜਾ ਹੁਣ ਤੁਹਾਡੇ ਸਾਹਮਣੇ ਝੂਠ ਬੋਲ ਰਿਹਾ। ਕਹਿੰਦਾ ਨਾ ਮਹਾਰਾਜ ਮੈਂ ਨਹੀਂ ਪਿਲਾਇਆ। ਫਿਰ ਦੁਬਾਰਾ ਮੈਂ ਦੁਸ਼ਮਣ ਨੂੰ ਪਾਣੀ ਨਹੀਂ ਪਿਲਾਇਆ।
ਕਹਿੰਦੇ ਭਾਈ ਕਨ੍ਹਈਆ ਜੀ ਗੱਲ ਦੱਸੋ, ਤੁਸੀਂ ਇਹ ਕਿਉਂ ਕਹਿ ਰਹੇ ਹੋ ਦੁਸ਼ਮਣਾਂ ਨੂੰ ਪਾਣੀ ਨਹੀਂ ਪਿਲਾਇਆ? ਇਹ ਕਹਿੰਦੇ ਨੇ ਪਾਣੀ ਪਿਲਾਇਆ। ਕਹਿੰਦੇ ਮਹਾਰਾਜ ਮੈਂ ਗੁਨਾਹਗਾਰ, ਜੇ ਤੁਹਾਡੇ ਤੋਂ ਬਿਨਾਂ ਮੈਨੂੰ ਕੋਈ ਨਜ਼ਰ ਆਇਆ ਹੋਵੇ ਮੈਂ ਤਾਂ ਤੁਹਾਨੂੰ ਹੀ ਪਾਣੀ ਪਿਲਾਉਂਦਾ ਰਿਹਾ। ਜੋ ਦੀਸੈ ਸੋ ਤੇਰਾ ਰੂਪ, ਉਹ ਮੈਨੂੰ ਤੂੰ ਹੀ ਨਜ਼ਰ ਆਇਆ, ਮੈਨੂੰ ਤਾਂ ਦੁਸ਼ਮਣ ਨਜ਼ਰ ਹੀ ਨਹੀਂ ਆਉਂਦਾ। ਪਾਰ ਬ੍ਰਹਮ ਪੂਰਨ ਪਰਮੇਸ਼ਰ ਰਵ ਰਹਿਆ ਸਭਨੀ ਜਾਈ। ਇਹ ਪ੍ਰਤੀਤ ਹੋਣਾ ਸ਼ੁਰੂ ਹੋ ਗਿਆ, ਪ੍ਰਤੱਖ ਨਜ਼ਰ ਆਉਣਾ ਸ਼ੁਰੂ ਹੋ ਗਿਆ ਪਰਮੇਸ਼ਰ ਪਾਰ ਬ੍ਰਹਮ ਹਰ ਇੱਕ ਜੀਵ ਦੇ ਵਿੱਚ ਪਰਮੇਸ਼ਰ ਹੀ ਨਜ਼ਰ ਆਉਂਦਾ ਹੈ। ਸਭ ਨਾਲ ਪਿਆਰ, ਨਾ ਕੋ ਬੈਰੀ ਨਹੀਂ ਬੇਗਾਨਾ, ਸਗਲ ਸੰਗ ਹਮਕੋ ਬਨਿਆਈ। ਉਹ ਪਰਮੇਸ਼ਰ ਹੀ ਸਾਰੀ ਜਗ੍ਹਾ ਨਜ਼ਰ ਆਉਂਦਾ, ਹੋਰ ਕੁਝ ਨਜ਼ਰ ਹੀ ਨਹੀਂ ਆਉਂਦਾ। ਇਸੇ ਕਰਕੇ ਮਸਤੀ ਦੇ ਵਿੱਚ ਨੇ, ਆਨੰਦ ਦੇ ਵਿੱਚ ਨੇ, ਦੁੱਖ ਹੈ ਹੀ ਨਹੀਂ, ਸੁੱਖ ਹੀ ਸੁੱਖ ਹੈ। ਪਰਮੇਸ਼ਰ ਏਦਾਂ ਨਜ਼ਰ ਆਉਂਦੇ ਨੇ। ਅੱਗੇ ਕੀ ਮਹਾਰਾਜ ਕਹਿੰਦੇ ਨੇ, ਧੁਰ ਕੀ ਬਾਣੀ ਆਈ। ਇਹ ਜੋ ਬਾਣੀ ਹੈ ਨਾ, ਇਹ ਸਾਹਿਬ ਸੱਚੇ ਪਾਤਸ਼ਾਹ ਪਰਮੇਸ਼ਰ ਅਕਾਲ ਪੁਰਖ ਦੇ ਦਾ ਨਾਮ ਹੈ। ਆਪਾਂ ਜਪਜੀ ਸਾਹਿਬ ਚ ਨਿਤ ਪੜ੍ਹਦੇ ਹਾਂ, ਉੱਚੇ ਉੱਪਰ ਉੱਚਾ ਨਾਮ, ਪਰਮੇਸ਼ਰ ਅਕਾਲ ਪੁਰਖ ਸਭ ਤੋਂ ਉੱਚਾ ਹੈ। ਲੇਕਿਨ ਜੇ ਉਸ ਤੋਂ ਵੀ ਉੱਚੀ ਕੋਈ ਚੀਜ਼ ਹੈ ਤਾਂ ਉਸ ਦਾ ਨਾਮ ਹੈ, ਕਿਉਂਕਿ ਨਾਮ ਦੇ ਵਿੱਚ ਇਹ ਸਮਰੱਥਾ ਹੈ ਕਿ ਉਹ ਪਰਮੇਸ਼ਰ ਸਾਨੂੰ ਬਣਾ ਸਕਦੀ ਹੈ। ਉਹ ਪਾਰਸ ਹੈ, ਸੋਨਾ ਨਹੀਂ ਹੈ, ਪਾਰਸ ਹੈ, ਸੋਨਾ ਬਣਾਉਣ ਵਾਲੀ ਚੀਜ਼ ਹੈ। ਔਰ ਦੂਜੀ ਗੱਲ, ਜਿਸ ਨੂੰ ਇਹ ਪਾਰਸ ਛੋਹ ਜਾਵੇ ਉਹ ਵੀ ਪਾਰਸ ਬਣ ਜਾਂਦਾ ਹੈ। ਸੋਨਾ ਬਣਨ ਦੀ ਬਜਾਏ ਪਾਰਸ ਹੀ ਬਣ ਜਾਂਦਾ ਹੈ। ਪਾਰਸ ਪਰਸ ਪਰਸ ਕਰੈ ਗੁਰ ਗੁਰੂ ਕਹਾਵੈ। ਸੋਨਾ ਬਣਾਉਣ ਦੀ ਬਜਾਏ ਸੋਨਾ ਬਣਾਉਣ ਵਾਲਾ ਇਹ ਬਣਾ ਦਿੰਦੀ ਹੈ ਬਾਣੀ। ਪਹਿਲੀ ਗੱਲ। ਦੂਜੀ ਗੱਲ, ਇਹ ਕਿਸੇ ਦੀ ਰਚਨਾ ਨਹੀਂ ਹੈ। ਇਹ ਕਿਸੇ ਵੀ ਆਪਾਂ ਇਹ ਕਹੀਏ ਕਿ ਗੁਰੂ ਸਾਹਿਬਾਨਾਂ ਨੇ ਰਚੀ ਬਾਣੀ ਨਹੀਂ, ਉਹਨਾਂ ਨੂੰ ਬਾਣੀ ਆਇਦ ਹੋਈ ਔਰ ਉਦੋਂ ਆਇਦ ਹੋਈ ਜਦੋਂ ਉਹ ਗੁਰੂ ਬਣੇ, ਉਸ ਤੋਂ ਪਹਿਲਾਂ ਨਹੀਂ। ਇਹ ਬਾਣੀ ਉਹਨਾਂ ਨੂੰ ਆਇਦ ਹੋਈ, ਭਾਵ ਬਾਣੀ ਦਾ ਇਲਹਾਮ ਹੋਇਆ। ਆਪਾਂ ਸੁਣਦੇ ਪੜ੍ਹਦੇ ਆ ਨਾ ਕਥਾਵਾਂ, ਸਾਹਿਬ ਸੱਚੇ ਪਾਤਸ਼ਾਹ ਗੁਰੂ ਨਾਨਕ ਪਾਤਸ਼ਾਹ ਜੀ ਕੀ ਕਹਿੰਦੇ ਨੇ, ਮਰਦਾਨਿਆਂ ਖੋਲ ਰਬਾਬ ਬਾਣੀ ਆਈ ਹੈ। ਇਸੇ ਤਰੀਕੇ ਦੇ ਨਾਲ ਜੋ ਗੁਰੂ ਬਣਿਆ, ਭਾਵ ਜਿਤਨੇ ਵੀ ਗੁਰੂ ਨੇ ਉਹ ਪਰਮੇਸ਼ਰ ਸਰੂਪ ਨੇ।
ਉਹ ਨਿਰੰਕਾਰ ਬਣੇ ਨੇ ਔਰ ਜਦੋਂ ਉਹ ਬਣੇ ਨਿਰੰਕਾਰ, ਉਦੋਂ ਇਹਨਾਂ ਨੂੰ ਬਾਣੀ ਆਇਦ ਹੋਈ। ਇਸੇ ਤਰੀਕੇ ਦੇ ਨਾਲ ਜਿਹੜੀ ਭਗਤਾਂ ਦੀ ਬਾਣੀ ਹੈ, ਭੱਟਾਂ ਦੀ ਬਾਣੀ ਹੈ, ਗੁਰਸਿੱਖਾਂ ਦੀ ਬਾਣੀ ਹੈ, ਉਹ ਉਦੋਂ ਉਹਨਾਂ ਨੂੰ ਆਇਦ ਹੋਈ ਜਦੋਂ ਉਹ ਰੱਬ ਬਣ ਗਏ। ਤੂੰ ਤੂੰ ਕਰਤਾ ਤੂੰ ਹੁਆ। ਭਗਤ ਰਵਿਦਾਸ ਜੀ ਨੇ ਸਟੈਂਪ ਲਗਾਈ ਹੈ ਕਿ ਮੈਂ ਪਰਮੇਸ਼ਰ ਹੋ ਗਿਆ, ਉਦੋਂ ਬਾਣੀ ਆਇਦ ਹੋਈ ਹੈ। ਰੱਬ ਰੱਬ ਦਾ ਨਾਮ ਰੱਬ ਬਣੇ ਤੇ ਆਇਆ ਹੈ। ਭਗਤ ਨਾਮਦੇਵ ਜੀ ਸਟੈਂਪ ਲਾਉਂਦੇ ਨੇ, ਭਗਤ ਕਬੀਰ ਜੀ ਸਟੈਂਪ ਲਾਉਂਦੇ ਨੇ। ਕਬੀਰ ਸਾਹਿਬ ਤਾਂ ਕਹਿੰਦੇ ਨੇ ਕਿ ਮੇਰੇ ਔਰ ਤੇਰੇ 'ਚ ਕੋਈ ਫਰਕ ਹੀ ਨਹੀਂ ਰਹਿ ਗਿਆ। ਰਾਮ ਕਬੀਰਾ ਏਕ ਭਏ ਹੈ ਕੋਈ ਨਾ ਸਕੇ ਪਛਾਣੀ। ਪਛਾਣ ਕੋਈ ਵੱਖ ਕਰ ਹੀ ਨਹੀਂ ਸਕਦਾ, ਇੱਕ ਮਿੱਕ ਹੋ ਗਏ। ਬਾਣੀ ਉਦੋਂ ਆਈ। ਸੋ ਜਿਤਨੇ ਵੀ ਮੁਖਾਰ ਬਿੰਦਾਂ ਦੇ ਰਾਹੀਂ ਇਹ ਬਾਣੀ ਆਈ ਹੈ, ਉਹ ਸਾਰੇ ਦੇ ਸਾਰੇ ਮੁਖਾਰ ਬਿੰਦ ਪਰਮੇਸ਼ਰ ਦੇ ਮੁਖਾਰ ਬਿੰਦ ਨੇ, ਉਹ ਰੱਬ ਬਣੇ ਨੇ। ਅਗਲੀ ਗੱਲ, ਸਾਡਾ ਵੀ ਛੁਟਕਾਰਾ ਕਦੋਂ ਹੋਣਾ ਹੈ? ਸਤਿਗੁਰ ਕੀ ਬਾਣੀ ਸਤ ਸਰੂਪ ਹੈ, ਗੁਰਬਾਣੀ ਬਣੀਏ। ਜਦੋਂ ਤੱਕ ਅਸੀਂ ਗੁਰਬਾਣੀ ਨਹੀਂ ਨਾ ਬਣ ਜਾਂਦੇ, ਅਸੀਂ ਆਉਂਦੇ ਜਾਂਦੇ ਹੀ ਰਹਾਂਗੇ। ਮਹਾਰਾਜ ਦਾ ਹੁਕਮ ਹੈ ਕਿ ਅਸੀਂ ਉਦੋਂ ਹੀ ਸਾਡਾ ਛੁਟਕਾਰਾ ਹੋਣਾ ਜਦੋਂ ਅਸੀਂ ਬਾਣੀ ਬਣ ਗਏ। ਬਾਣੀ ਨਿਰਗੁਣ ਹੈ, ਅਸੀਂ ਸਰਗੁਣ। ਇਹ ਸਰਗੁਣ ਤੋਂ ਨਿਰਗੁਣ ਤਾਈਂ ਦਾ ਜੋ ਸਫ਼ਰ ਹੈ, ਉਹ ਸਾਡੀ ਸੰਪੂਰਨਤਾ ਦਾ ਸਫ਼ਰ ਹੈ। ਸੋ ਇਸ ਤਰੀਕੇ ਦੇ ਨਾਲ ਇਹ ਧੁਰ ਕੀ ਬਾਣੀ ਹੈ, ਇਹ ਉਸ ਪਰਮੇਸ਼ਰ ਦੇ ਘਰ ਦੀ ਬਾਣੀ ਹੈ। ਅਗਲੀ ਗੱਲ, ਕੀ ਇਹ ਬਾਣੀ ਉਦੋਂ ਹੀ ਆਈ ਜਦੋਂ ਗੁਰੂ ਸਾਹਿਬ ਆਏ ਨੇ? ਨਹੀਂ, ਬਾਣੀ ਪਹਿਲਾਂ ਹੀ ਸੀ। ਆਪਾਂ ਪਹਿਲਾਂ ਹੀ ਬੋਲ ਕਿਹਾ ਨਾ, ਵਿਚਾਰਿਆ ਕਿ ਇਹ ਬਾਣੀ ਜੋ ਹੈ ਉਹ ਪਰਮੇਸ਼ਰ ਅਕਾਲ ਪੁਰਖ ਦਾ ਨਾਮ ਹੈ। ਇਹ ਨਾਮ ਪਹਿਲਾਂ ਹੀ ਐਗਜ਼ਿਸਟ ਕਰਦਾ ਸੀ, ਹੈ ਸੀ ਜਹਾਨ ਦੇ ਵਿੱਚ, ਲੇਕਿਨ ਇਸ ਨੂੰ ਸਰਗੁਣ ਸਰੂਪ ਗੁਰੂ ਸਾਹਿਬਾਨਾਂ ਦੇ ਰਾਹੀਂ ਮਿਲਿਆ। ਇਹ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਸਰੂਪ ਦੇ ਵਿੱਚ ਗੁਰੂ ਸਾਹਿਬਾਨ ਦੇ ਰਾਹੀਂ ਆਈ ਹੈ। ਧੁਰ ਕੀ ਬਾਣੀ ਹੈ, ਅਕਾਲ ਪੁਰਖ ਦਾ ਨਾਮ ਹੈ ਔਰ ਪਹਿਲਾਂ ਹੀ ਐਗਜ਼ਿਸਟ ਕਰਦਾ ਸੀ, ਪਹਿਲਾਂ ਹੀ ਸੀਗਾ ਜਹਾਨ ਦੇ ਵਿੱਚ, ਲੇਕਿਨ ਸਾਡੇ ਵਾਸਤੇ ਇਸ ਨੂੰ ਇਸ ਰੂਪ ਤਾਂ ਜੋ ਅਸੀਂ ਵੀ ਉਹ ਨਾਮ ਲੈ ਸਕੀਏ, ਇਹ ਸਾਹਿਬਾਂ ਦੀ ਮਿਹਰ, ਇਹ ਉਸ ਅਕਾਲ ਪੁਰਖ ਨੇ ਕਿਰਪਾ ਕੀਤੀ। ਆਪ ਨਰਾਇਣ ਕਲਾ ਧਾਰ ਜਗ ਮੈਂ ਪਰਵਰਿਓ, ਨਿਰੰਕਾਰ ਆਕਾਰ ਜੋਤ ਜਗ ਮੰਡਲ ਕਰਿਓ।
ਨਿਰੰਕਾਰ ਆਕਾਰ ਜੋਤ ਜਗ ਮੰਡਲ ਕਰਿਓ, ਜਹ ਕਹਤਾ ਹੈ ਭਰਪੂਰ ਸ਼ਬਦ ਦੀਪਕ ਦੀਪਾਇਓ। ਜਦੋਂ ਅਕਾਲ ਪੁਰਖ ਪਰਮੇਸ਼ਰ ਸਾਹਿਬ ਸ੍ਰੀ ਗੁਰੂ ਨਾਨਕ ਪਾਤਸ਼ਾਹ ਦੇ ਸਰੂਪ ਦੇ ਵਿੱਚ ਆਕਾਰ ਧਾਰ ਕੇ ਇਸ ਜਹਾਨ ਤੇ ਆਇਆ ਨਾ, ਫਿਰ ਇਸ ਸ਼ਬਦ ਦਾ ਦੀਪਕ ਜਲਾਇਆ, ਭਾਵ ਇਹ ਸ਼ਬਦ ਪ੍ਰਗਟ ਕੀਤਾ ਸੀਗਾ ਪਹਿਲਾਂ ਹੀ, ਇਸ ਜਹਾਨ ਤੇ ਪਹਿਲਾਂ ਹੀ ਸੀ, ਲੇਕਿਨ ਉਸ ਨੂੰ ਪ੍ਰਗਟ ਕਰਤਾ, ਉਸ ਨੂੰ ਦਰਸਾਤਾ, ਉਸ ਨੂੰ ਸਰਗੁਣ ਸਰੂਪ ਦੇਤਾ ਤਾਂ ਕਿ ਆਮ ਲੁਕਾਈ ਵੀ ਇਸ ਨੂੰ ਪੜ੍ਹ ਸਕੇ। ਜਿਵੇਂ ਖਾਲਸਾ ਹੈ ਨਾ, ਖਾਲਸਾ ਪੈਦਾ ਨਹੀਂ ਹੋਇਆ, ਖਾਲਸਾ ਵੀ ਪ੍ਰਗਟ ਕੀਤਾ ਸਾਹਿਬਾਂ ਨੇ। ਪ੍ਰਗਟਿਓ ਖਾਲਸਾ, ਮਹਾਰਾਜ ਕਹਿੰਦੇ ਪ੍ਰਮਾਤਮ ਕੀ ਮੌਜ, ਪਰਮੇਸ਼ਰ ਅਕਾਲ ਪੁਰਖ ਦੀ ਮੌਜ ਦੇ ਵਿੱਚ ਉਹ ਖਾਲਸਾ ਪੈਦਾ ਹੋਇਆ, ਉਸਦੇ ਆਨੰਦ ਦੇ ਰਾਹੀਂ ਉਸਨੇ ਆਪ ਪੈਦਾ ਕੀਤਾ, ਪ੍ਰਗਟ ਸੌਰੀ ਪ੍ਰਗਟ ਕੀਤਾ। ਪ੍ਰਗਟ ਹੁੰਦੀ ਹੈ ਚੀਜ਼ ਜਿਹੜੀ ਆਲਰੇਡੀ ਐਗਜ਼ਿਸਟਿੰਗ ਹੋਵੇ, ਪਹਿਲੋਂ ਹੋਵੇ ਜਹਾਨ ਤੇ, ਲੇਕਿਨ ਉਹ ਨਜ਼ਰ ਨਾ ਆਉਂਦੀ ਹੋਵੇ, ਉਸ ਨੂੰ ਸਾਰਿਆਂ ਦੇ ਅੱਖੇ ਤੋਂ ਓਹਲੀ ਹੋਈ ਹੋਵੇ, ਉਸ ਦੇ ਉੱਤੋਂ ਪਰਦਾ ਚੱਕਣਾ, ਉਸ ਨੂੰ ਪ੍ਰਗਟ ਕਰਨਾ ਹੁੰਦਾ ਹੈ। ਇਸ ਕਰਕੇ ਧੁਰ ਕੀ ਬਾਣੀ ਆਈ ਤਿਨ ਸਗਲੀ ਚਿੰਤ ਮਿਟਾਈ। ਜਦੋਂ ਇਹ ਬਾਣੀ ਆ ਗਈ ਨਾ, ਫਿਰ ਇਹ ਸਾਰਿਆਂ ਦੀ ਚਿੰਤਾ ਮਿਟਾਉਣ ਹਿੱਤ ਇਸ ਦਾ ਕਾਰਜ ਹੋ ਗਿਆ, ਭਾਵ ਇਹ ਚਿੰਤਾ ਮਿਟਾਉਣ ਯੋਗ ਹੋ ਗਈ। ਪਹਿਲੇ ਤਾਂ ਇਸ ਨੂੰ ਕੋਈ ਜਾਣ ਪੜ੍ਹ ਨਹੀਂ ਸੀ ਨਾ ਸਕਦਾ, ਕਿਉਂਕਿ ਪ੍ਰਗਟ ਨਹੀਂ ਸੀ ਹੋਈ ਬਾਣੀ। ਹੁਣ ਜਦੋਂ ਪ੍ਰਗਟ ਹੋ ਗਈ, ਹੁਣ ਹਰ ਕੋਈ ਜੀਵ ਜੋ ਇਸ ਨੂੰ ਪੜ੍ਹੇਗਾ, ਜੋ ਇਸ ਨੂੰ ਅੰਦਰ ਵਸਾਏਗਾ, ਜੋ ਇਸ ਦੇ ਨਾਲ ਇੱਕ ਮਿੱਕ ਹੋਣ ਦੀ ਚਾਹਨਾ ਰੱਖੇਗਾ, ਉਹ ਉਹਦੀ ਚਿੰਤ ਮਿਟਾ ਦੇਗੀ। ਉਹਦੀਆਂ ਚਿੰਤਾਵਾਂ, ਤੌਖਲੇ, ਦੁੱਖ ਇਸ ਬਾਣੀ ਦੇ ਵਿੱਚ ਸਮਰੱਥ ਹੈ ਕਿ ਉਹ ਦੂਰ ਹੋ ਜਾਣਗੇ। ਤਿਨ ਸਗਲੀ ਚਿੰਤ ਮਿਟਾਈ, ਮਹਾਰਾਜ ਕਹਿੰਦੇ ਸਾਰਿਆਂ ਦੀ ਚਿੰਤਾ ਮਿਟਾਉਣ ਯੋਗ ਹੈ। ਦਇਆਲ ਪੁਰਖ ਮਿਹਰਬਾਨਾ। ਕਿਉਂ ਕਿਉਂ ਮਿਟਾਏਗੀ ਜੀ ਚਿੰਤਾ? ਕਿਉਂਕਿ ਉਹ ਪੁਰਖ ਮਿਹਰਬਾਨਾ ਹੈ ਨਾ, ਜੋ ਕੇਵਲ ਇੱਕ ਪੁਰਖ ਹੈ। ਏਕਾ ਪੁਰਖ ਸਬਾਈ ਨਾਰ ਆਪਾਂ ਪੜ੍ਹਦੇ ਹਾਂ ਨਾ, ਇਸੇ ਕਾਰਨ ਉਹ ਜੋ ਪੁਰਖ ਹੈ ਉਹ ਮਿਹਰਬਾਨ ਵੀ ਹੈ, ਉਹ ਕਿਰਪਾ ਦਾ ਖਜ਼ਾਨਾ ਵੀ ਹੈ, ਉਹ ਮਿਹਰ ਕਰਦਾ ਸਾਡੇ ਤੇ, ਉਹ ਸਾਡੀਆਂ ਗਲਤੀਆਂ ਭੁੱਲ ਗਲਤੀਆਂ ਭੁੱਲਾਂ ਅੱਖੋਂ ਪਰੋਖੇ ਕਰਨ ਹਾਰ ਹੈ। ਜੋ ਸਰਨੇ ਆਏ ਤਿਸ ਕੰਠ ਲਾਏ। ਲੇਕਿਨ ਉਹਦੀ ਸ਼ਰਨ 'ਚ ਜਦੋਂ ਆਏ ਨਾ ਆਪਾਂ, ਭਾਵ ਸ਼ਰਨ ਭਾਵ ਉਹਦੇ ਹੁਕਮ 'ਚ ਆ ਗਏ, ਤਾਂ ਉਹ ਮਿਹਰ ਕਰਦਾ ਹੈ, ਕਿਰਪਾ ਕਰਦਾ ਹੈ, ਦਿਆਲਤਾ ਕਰਦਾ ਹੈ। ਤਾਂ ਇਹ ਬਾਣੀ ਦਾ ਪ੍ਰਭਾਵ, ਪ੍ਰਕੋਪ ਸਾਡੇ ਉੱਤੇ ਹੁੰਦਾ ਹੈ, ਅਸਰ ਸਾਡੇ ਤੇ ਹੁੰਦਾ ਹੈ। ਬਾਣੀ ਸਾਨੂੰ ਚਿੰਤਾ ਤੋਂ ਮੁਕਤ ਕਰਾਉਂਦੀ ਹੈ। ਦਿਆਲ ਪੁਰਖ ਮਿਹਰਬਾਨਾ, ਹਰ ਨਾਨਕ ਸਾਚ ਵਖਾਨਾ। ਉਸ ਪਰਮੇਸ਼ਰ ਦੀ ਕਿਰਪਾ ਨੇ, ਉਹਦੀ ਮਿਹਰ ਨੇ ਸੱਚ ਦੀ ਸਾਨੂੰ ਦ੍ਰਿਸ਼ਟੀ ਆਇਦ ਕਰਕੇ ਦਿਖਾ ਦਿੱਤਾ ਕਿ ਆਹ ਸੱਚ ਹੈ। ਅਸੀਂ ਸੱਚ ਜਾਣਦੇ ਹਾਂ ਜੋ ਅਸੀਂ ਇਸ ਅੱਖਾਂ ਰਾਹੀਂ ਦੇਖਦੇ ਹਾਂ, ਇਹ ਕੰਨਾਂ ਰਾਹੀਂ ਸੁਣਦੇ ਹਾਂ, ਜਾਂ ਜਿੰਨੀਆਂ ਵੀ ਇੰਦਰੀਆਂ ਨੇ ਹੱਥਾਂ ਨਾਲ ਸਪਰਸ਼ ਕੀਤਾ, ਉਸ ਨੂੰ ਅਸੀਂ ਸੱਚ ਕਰਕੇ ਜਾਣਦੇ ਹਾਂ, ਲੇਕਿਨ ਨਹੀਂ, ਇਸ ਤੋਂ ਉੱਪਰ ਵੀ ਕੋਈ ਸੱਚ ਹੈ, ਇਸ ਤੋਂ ਵੱਖਰਾ ਵੀ ਕੋਈ ਸੱਚ ਹੈ, ਇਸ ਤੋਂ ਵਿਲੱਖਣ ਵੀ ਕੋਈ ਸੱਚ ਹੈ, ਔਰ ਉਹ ਸੱਚ ਸਾਹਿਬ ਸੱਚੇ ਪਾਤਸ਼ਾਹ ਆਪ ਦਰਸਾਉਂਦੇ ਨੇ, ਆਪ ਦਿਖਾਉਂਦੇ ਨੇ। ਉਸ ਦਾ ਗਿਆਨ ਗਿਆਤ ਸਾਨੂੰ ਅਕਾਲ ਪੁਰਖ ਪਰਮੇਸ਼ਰ ਆਪ ਕਰਾਉਂਦੇ ਨੇ ਆਪਣੀ ਮਿਹਰ ਕਰਕੇ। ਸੋ ਆਪਾਂ ਵੀ ਅਰਦਾਸਾਂ ਕਰੀਏ ਕਿ ਸਾਹਿਬ ਸੱਚੇ ਪਾਤਸ਼ਾਹ ਅਜਿਹੀ ਬਾਣੀ ਦੀ ਬਿਰਤੀ ਸਾਡੀ ਵੀ ਸਾਡੇ ਵਿੱਚ ਵੀ ਵਸਾਉਣ, ਤਾਂ ਜੋ ਸਾਡਾ ਇੱਥੇ ਆਇਆਂ ਦਾ ਜਨਮ ਸਫਲਾ ਹੋਵੇ, ਅਸੀਂ ਵੀ ਉਸ ਰਾਹ ਤੇ ਚੱਲ ਸਕੀਏ ਜਿਹੜਾ ਰਾਹ ਉਸ ਪਰਮੇਸ਼ਰ ਦੇ ਘਰ ਵੱਲ ਨੂੰ ਜਾਂਦਾ ਹੈ, ਔਰ ਸਾਡੇ ਵੀ ਵਿਕਾਰਾਂ ਦੇ ਉੱਤੇ ਡੱਕਾ ਵੱਜੇ, ਬੰਨਾ ਵੱਜੇ, ਔਰ ਅਸੀਂ ਵਿਕਾਰਾਂ ਤੋਂ ਦੂਰ ਆਪਣੇ ਆਪ ਨੂੰ ਕਰ ਸਕੀਏ ਪਰਮੇਸ਼ਰ ਦੀ ਕਿਰਪਾ ਸਦਕਾ, ਔਰ ਖੇੜਿਆਂ ਦੇ ਘਰ ਪਹੁੰਚ ਸਕੀਏ। ਆਨੰਦ ਅਨਹਦ ਦੇ ਵਿਵਸਥਾਵਾਂ ਦੇ ਵਿੱਚ ਅਸੀਂ ਵੀ ਡੁਬਕੀਆਂ ਲਗਾਈਏ ਜੀ। ਇਹ ਸਾਹਿਬਾਂ ਦਾ ਅੱਜ ਦਾ ਫਰਮਾਨ, ਹੁਕਮ ਔਰ ਪਾਤਸ਼ਾਹ ਦੇ ਬਚਨ ਸਾਂਝੀਆਂ ਕਰਦੇ ਹਾਂ, ਪਾਤਸ਼ਾਹ ਦੇ ਬਚਨਾਂ ਦੀਆਂ ਵਿਚਾਰਾਂ ਕਰਦੇ ਹਾਂ। ਅਨੇਕਾਂ ਪ੍ਰਕਾਰ ਦੀਆਂ ਗਲਤੀਆਂ, ਭੁੱਲਾਂ, ਬੇਅਦਬੀਆਂ ਹੋਈਆਂ ਜੀ, ਅਣਜਾਣ, ਨਾ ਸਮਝ ਅਤੇ ਬੇਸੂਝ ਬੱਚਾ ਸਮਝ ਕੇ ਖਿਮਾ ਕਰ ਦੇਣਾ। ਅੱਗੋਂ ਵਾਸਤੇ ਪਾਤਸ਼ਾਹ ਅੱਗੇ ਅਰਦਾਸ ਕਰਨੀ ਕਿ ਸੁੱਧ ਸਪਸ਼ਟ ਬਾਣੀ ਪੜਨ ਵਿਚਾਰਨ ਦੀ ਬਲ ਅਦਮ ਸਮਰੱਥਾ ਪਾਤਸ਼ਾਹ ਬਖਸ਼ਣ। ਹੁਣ ਖਿਮਾ ਕਰਨਾ, ਫਤਿਹ ਪ੍ਰਵਾਨ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।